ਹਾਂਜੀ ਦੋਸਤੋ, ਅੱਜ ਫੇਰ ਆ ਗਏ ਜੀ ਆਪਾਂ ਮਾਲਵਾ boutique ਤੇ, ਕਿਉਂਕਿ ਆਪਾਂ ਦੋ ਕੁ ਮਹੀਨੇ ਪਹਿਲਾਂ ਇੱਥੋਂ ਸੂਟ ਲੈ ਕੇ ਗਏ ਸੀ। ਉਹ ਸੂਟਾਂ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਬਹੁਤ ਵਧੀਆ ਸਟਾਫ ਸੀ ਤੇ ਬਹੁਤ ਹੀ ਵਧੀਆ ਤਿਆਰ ਹੋਏ ਸੀਗੇ। ਤੇ ਹੁਣ ਜਿਵੇਂ ਸਮਰ ਸੀਜ਼ਨ ਚੱਲ ਪਿਆ ਜੀ, ਤੇ ਆਪਾਂ ਜਿਹੜੇ ਸੂਟ ਨੇਗੇ ਆਪਣੇ ਅਕੋਰਡਿੰਗ ਵੀ ਬਣਵਾ ਸਕਦੇ ਹਾਂ, ਕਿਉਂਕਿ ਜਿਹੜਾ ਸਟਾਕ ਆ ਉਹ ਬਹੁਤ ਹੀ ਵਧੀਆ ਆਇਆ ਪਿਆ ਹੈਗਾ। ਤੇ ਚਲੋ ਜੀ, ਤੁਹਾਨੂੰ ਵੀ ਦਿਖਾਉਂਦੇ ਆ ਤੇ ਆਪਾਂ ਸੂਟ ਵੀ ਖਰੀਦਦੇ ਹਾਂ ਅੱਜ ਜੀ। ਸਤਿ ਸ਼੍ਰੀ ਅਕਾਲ ਦੀ, ਕਿਵੇਂ ਹੋ ਦੀ?
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਹੋ ਜੀ?
ਹਾਂਜੀ, ਵਧੀਆ ਦੀਦੀ।
ਤੇ ਦੀ ਹੁਣ ਮਤਲਬ ਜਿਹੜਾ ਸਟਾਕ ਆ ਉਹ ਨਵਾਂ ਆਇਆ ਪਿਆ ਸੀ, ਤੇ ਮੈਂ ਕਿਹਾ ਚਲੋ ਜਲਦੀ ਜਲਦੀ ਲੈ ਆਈ ਜੀ। ਤੇ ਸੂਟ ਦਿਖਾ ਦਿਓ ਜੀ, ਤੇ ਨਾਲੇ ਆਪਣੇ ਦੋਸਤਾਂ ਨੂੰ ਦਿਖਾ ਦਾਂਗੇ ਜੀ ਜਿਹੜੇ ਵਧੀਆ ਵਧੀਆ।
ਹਾਂਜੀ ਦੀਦੀ, ਆਪਣੇ ਆਪਣੇ ਗਰਮੀ ਵਾਲੇ ਸੂਟ ਹੈਗੇ ਜਿਹੜੇ, ਉਹ ਵੀ ਲੱਗ ਗਏ ਆ। ਵੈਸੇ ਆਪਣੇ ਸਾਰੇ ਚੱਲਦੇ ਹੀ ਰਹਿੰਦੇ ਆ ਸਦਾਬਹਾਰ ਪਾਰਟੀ ਵੀਅਰ ਵੀ, ਤੇ ਜਿਵੇਂ ਹੁਣ ਅੱਗੇ ਆਪਣੇ ਸੀਜ਼ਨ ਆ ਗਿਆ ਹੈਗਾ ਗਰਮੀ ਦਾ, ਉਹ ਵੀ ਸਟਾਕ ਰੈਡੀ ਹੋ ਗਿਆ ਸੀਗਾ।
ਠੀਕ ਹੈ ਜੀ। ਗਰਮੀ ਦਾ। ਠੀਕ ਹੈ ਜੀ।
ਤੁਸੀਂ ਹੁਣ ਟਰਾਈ ਕਰੋ ਇੱਧਰ ਦੀਦੀ।
ਤੇ ਸੂਟ ਬੜੇ ਬਹੁਤ ਹੀ ਸੋਹਣੇ ਤਿਆਰ ਹੋਏ ਆ, ਬਹੁਤ ਹੀ ਪਿਆਰੇ ਕਲਰ ਨੇ ਦੀ।
ਹਾਂਜੀ ਦੀਦੀ, ਇਹਨਾਂ ਦੀ ਰੇਂਜ ਵੀ ਹੈਗੀ ਹੈ ਜਿਹੜੀ ਨਾਰਮਲ ਹੈਗੀ, ਤੇ ਸਟੱਫ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਟੱਫ ਹੈਗਾ।
ਠੀਕ ਹੈ ਜੀ।
ਤੇ ਇਹ ਵਾਲੇ ਜਿਹੜੇ ਸੂਟ ਹੈਗੇ ਆ, ਇਹ ਹੈਂਡ ਵਰਕ 'ਚ ਵੀ ਰੈਡੀ ਕੀਤੇ ਗਏ ਆ ਕਾਟਨ ਦੇ ਸੂਟ, ਤੇ ਥਰੈਡ ਵਰਕ 'ਚ ਵੀ ਰੈਡੀ ਕੀਤੇ ਹੈਗੇ।
ਹਾਂਜੀ। ਆਹ ਥ੍ਰੈਡ ਵਰਕ ਆ ਗਿਆ ਦੀ ਹੈ ਨਾ ਸਾਰਾ।
ਹਾਂਜੀ ਦੀਦੀ, ਇਹ ਬਾਕੀ ਹੈਂਡ ਦਾ ਕੰਮ ਹੋਇਆ ਵਾ ਸਾਰਾ, ਪਰ ਇਹ 'ਚ ਯੂਜ਼ ਕੀਤਾ ਜਿਹੜਾ ਉਹ ਥਰੈਡ ਕੀਤਾ ਹੈਗਾ, ਤੇ ਬਹੁਤ ਹੀ ਪਿਆਰੇ ਪੀਸ ਹੈਗੇ ਆ।
ਹਾਂਜੀ। ਹਾਂਜੀ, ਹੁਣ ਜਿਵੇਂ ਵੀ ਮਸ਼ੀਨੀ ਵਰਕ ਆ ਗਿਆ ਜੀ, ਥ੍ਰੈਡ ਵਰਕ ਆ ਗਿਆ, ਹੈਂਡ ਵਰਕ ਆ ਗਿਆ, ਵੀ ਜੋ ਵੀ ਆਪਾਂ ਨੂੰ ਪਸੰਦ ਹੋਵੇ।
ਜਿਵੇਂ ਹਾਂਜੀ, ਅੱਗੇ ਆਪਾਂ ਨੂੰ ਪਾਰਟੀਆਂ 'ਚ ਜਿਵੇਂ ਵੀਅਰ ਕਰਨੇ ਹੁੰਦੇ ਗਰਮੀ ਦੇ ਮਹੀਨਿਆਂ 'ਚ, ਉੱਦਾਂ ਵੀ ਆਪਾਂ ਵੀਅਰ ਕਰ ਸਕਦੇ ਹੈਗੇ ਆ।
ਹਾਂਜੀ ਦੀ। ਠੀਕ ਹੈ ਜੀ। ਤੇ ਦੀ ਇਹਨਾਂ ਦਾ ਸਟਾਫ ਕੀ ਕੀ ਚੀਜ਼ ਹੈ ਜੀ, ਇਹ ਕਾਹਦੇ ਕਾਹਦੇ ਬਣੇ ਹੋਏ ਨੇ ਜੀ?
ਇਹ ਤਾਂ ਦੀਦੀ ਲੇਲਨ ਕਾਟਨ ਤੇ ਬਣੇ ਹੋਏ ਆ, ਤੇ ਇਹ ਵਾਲੇ ਪੀਸ ਹੈਗੇ ਜਿਹੜੇ ਇਹ ਜਾਰਜੱਟ ਤੇ ਬਣੇ ਹੋਏ ਆ।
ਠੀਕ ਹੈ ਜੀ।
ਜਿਵੇਂ ਆਪਾਂ ਨਾਰਮਲ ਜੇ ਛੋਟੇ ਮੋਟੇ ਆਪਾਂ ਨੂੰ ਫੰਕਸ਼ਨ ਆ ਜਾਂਦੇ ਹੈਗੇ ਆ, ਜਾਂ ਡੇਲੀ ਵੀਅਰ ਲਈ, ਜਾਂ ਕੋਈ ਆਪਾਂ ਜੋਬ ਕਰਦੇ ਆ ਹਨਾ, ਉੱਦਾਂ ਡੇਲੀ ਵੀਅਰ ਲਈ ਇਹ ਵਾਲੇ ਪੀਸ ਉੱਦਾਂ ਆਪਾਂ ਵੀਅਰ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂਜੀ ਦੀ।
ਤੇ ਜਿਹੜਾ ਇਹਨਾਂ ਦਾ ਸਟੱਫ ਹੈਗਾ, ਇਹ ਸਾਰੇ ਸਟੱਫ ਇਹ ਆਪਾਂ ਯੂਜ਼ ਕੀਤੇ ਹੈਗੇ ਆ ਕ੍ਰਸ਼ ਕਾਟਨ ਦੇ, ਲੇਲਨ ਕਾਟਨ ਦੇ, ਖਾਦੀ ਕਾਟਨ ਦੇ।
ਇਹ ਕਾਟਨ 'ਚ, ਕ੍ਰਸ਼ ਕਾਟਨ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜੇਕਰ ਹਨਾ ਵੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਵੀ ਕੋਈ ਵੀ ਆਪਾਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਵਾਉਣਾ ਹੈਗਾ, ਤਾਂ ਉਹ ਪੀਸ ਆਪਾਂ ਰੈਡੀ ਕਰਕੇ ਦੇ ਦਿੰਦੇ ਹਾਂ।
ਠੀਕ ਹੈ ਜੀ।
ਕਲਰ ਚੁਆਇਸ ਵੀ ਕਸਟਮਰ ਦੀ ਆਪਣੀ ਹੁੰਦੀ ਆ।
ਹਾਂਜੀ ਹਾਂਜੀ ਦੀ। ਹੁਣ ਜੀ ਜਿਵੇਂ ਆਪਣਾ ਦਿਲ ਕਰਦਾ ਵੀ ਇਹੋ ਜਿਹਾ ਸਟਾਫ ਹੋਵੇ, ਇਹੋ ਜਿਹਾ ਮਤਲਬ ਉਹ 'ਤੇ ਵਰਕ ਕਰਿਆ ਹੋਵੇ, ਮਤਲਬ ਵੀ ਉਹ ਦੱਸ ਕੇ ਕਰਵਾ ਸਕਦੇ ਨੇ ਜੀ।
ਹਾਂਜੀ ਹਾਂਜੀ, ਉਹ ਸਾਨੂੰ ਪਿਕ ਦੇ ਕੇ ਤੇ ਉਹ ਆਪਾਂ ਰੈਡੀ ਕਰ ਦਿੰਦੇ ਹੈਗੇ ਆ ਬਾਕੀ।
ਹਾਂਜੀ ਦੀ। ਤੇ ਇੱਧਰਲੀ ਦੀ ਆ ਪਾਰਟੀ ਵੀਅਰ ਆ ਗਈ ਜੀ।
ਹਾਂਜੀ ਦੀਦੀ, ਇਹ ਪਾਰਟੀ ਵੀਅਰ ਹੈਗੇ ਆ।
ਹਾਂਜੀ, ਇਹ ਵੀ ਬਹੁਤ ਸੋਹਣੇ ਹੁਣ ਜਿਵੇਂ।
ਜਿਵੇਂ ਕਿ ਇਹ ਤਾਂ ਹੁਣ ਹਨਾ ਚੱਲੀ ਜਾਂਦੇ ਆ ਦੀਦੀ, ਵੀ ਜਿਹੜੇ ਫੋਰਨ ਦੇ ਕਸਟਮਰ ਹੁੰਦੇ ਹੈਗੇ ਆ, ਤੇ ਉਹਨਾਂ ਦੇ ਆਹ ਵਾਲੇ ਪੀਸ ਹੈਗੇ ਆ ਜਿਹੜੇ ਇਹ ਆਰਡਰ ਤੇ ਰੈਡੀ ਹੋਏ ਆ।
ਹਾਂਜੀ ਦੀ। ਠੀਕ ਹੈ ਜੀ।
ਇਹ ਸਾਰੇ ਆਰਡਰ ਦੇ ਪੀਸ ਆ।
ਹਾਂਜੀ ਹਾਂਜੀ ਦੀ।
ਤੇ ਇਹਨਾਂ ਦੀ
ਇਹ ਤੁਸੀਂ ਦੀ ਰੱਖੀ ਬੈਠੋ ਨਾ ਵੀ ਮਤਲਬ ਉਧਰ ਡਿਮਾਂਡ ਜ਼ਿਆਦਾ ਹੈ ਜੀ ਇਹਨਾਂ ਦੇ ਤਾਂ।
ਉਧਰ ਜਿੱਦਾਂ ਕਿ ਦੀਦੀ ਮੌਸਮ ਹੀ ਇੱਦਾਂ ਦਾ ਹੁੰਦਾ ਹਨਾ, ਆਪਣੇ ਤਾਂ ਸਰਦੀਆਂ ਦਾ ਸੀਜ਼ਨ ਹੈ ਜਿਹੜਾ ਉਹ ਖਤਮ ਹੋ ਗਿਆ, ਤੇ ਉਧਰ ਤਾਂ ਹੁਣ ਚੱਲਣਗੇ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਉਧਰ ਨਾਰਮਲ ਜੀ ਠੰਡ ਜਿਵੇਂ ਆਪਣੇ ਪੈਂਦੀ ਹੈਗੀ ਆ ਦਸੰਬਰ ਦੇ ਮਹੀਨੇ 'ਚ, ਉਹ ਹੁਣ ਅਪ੍ਰੈਲ ਮਈ 'ਚ ਪੈ ਰਹੀ ਆ।
ਠੀਕ ਹੈ ਜੀ।
ਤਾਂ ਕਰਕੇ ਉਧਰ ਤਾਂ ਫਿਰ ਜਿਹੜੇ ਵੈਲਵਟ ਵਾਲੇ ਆ ਉਹ ਚੱਲਦੇ ਆ, ਤੇ ਇੱਦਾਂ ਦੀ ਪਾਰਟੀ ਆ।
ਠੀਕ ਹੈ ਜੀ। ਹਾਂਜੀ, ਤੇ ਦੋਸਤੋ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਜਿਹੜੇ ਹੁਣ ਫੋਰਨ ਕੰਟਰੀ 'ਚ ਰਹਿੰਦੇ ਨੇਗੇ, ਉਹ ਮਤਲਬ ਆਪਦੀ ਚੁਆਇਸ ਅਨੁਸਾਰ, ਜਿਵੇਂ ਹੁਣ ਸਮਰ ਵੱਲ ਉੱਧਰ ਮਤਲਬ ਠੰਡ ਹੀ ਜ਼ਿਆਦਾ ਰਹਿੰਦੀ ਹੈਗੀ, ਸੋ ਉਹ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਅਲੱਗ-ਅਲੱਗ ਸਟਾਕ ਜਿਹੜਾ ਉਹ ਆਇਆ ਪਿਆ ਹੈਗਾ ਇੱਥੇ।
ਹਾਂਜੀ ਦੀਦੀ। ਹਾਂਜੀ, ਆਪਣੇ ਅਕੋਰਡਿੰਗ ਹੀ ਅਗਲਾ ਸਟੱਫ ਦੱਸ ਦਿੰਦਾ ਹੈਗਾ, ਆਪਣੇ ਅਕੋਰਡਿੰਗ ਆਪਾਂ ਨੂੰ ਬਸ ਇੱਕ ਆਪਣਾ ਪ੍ਰੋਪਰ ਐਡਰੈਸ ਸੈਂਡ ਕਰ ਦਿੰਦਾ, ਪ੍ਰੋਪਰ ਮੇਜ਼ਰਮੈਂਟ ਸੈਂਡ ਕਰ ਦਿੰਦਾ। ਆਪਾਂ ਉਹੀ ਚੀਜ਼ ਬਣਾ ਕੇ ਤੇ ਉਹਨਾਂ ਦੀ ਉੱਥੇ ਸ਼ਿਪਿੰਗ ਕਰ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ, ਮਤਲਬ ਵਧੀਆ ਵਧੀਆ ਦੇਖ ਸਕਦੇ ਹੋ ਸੂਟ, ਤੇ ਆਨਲਾਈਨ ਵੀ ਹੈਗੀ ਹੈ ਜੀ, ਉਹ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ ਹੀ। ਵਧੀਆ ਵਧੀਆ ਮਤਲਬ ਆਪਦੀ ਚੁਆਇਸ ਅਨੁਸਾਰ ਸਾਰੀਆਂ ਚੀਜ਼ਾਂ ਦੱਸ ਕੇ ਵੀ ਮਤਲਬ ਆਪਦੇ ਬਜਟ ਦੇ ਅਕੋਰਡਿੰਗ ਵੀ ਬਣਵਾ ਸਕਦੇ ਹੋ, ਜਿੰਨਾ ਕੁ ਆਪਣਾ ਬਜਟ ਹੋਵੇ ਉਹਦੇ ਅਕੋਰਡਿੰਗ ਜਿਹੜੇ ਸੂਟ ਹੈ ਅਲੱਗ-ਅਲੱਗ ਸਟੱਫ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ।
ਹਾਂਜੀ, ਘੱਟ ਤੋਂ ਘੱਟ ਰੇਂਜ 'ਚ ਵੀ ਹੋ ਜਾਂਦੀ ਹੈ ਤੇ ਵੱਧ ਤੋਂ ਵੱਧ ਰੇਂਜ 'ਚ। ਬਾਕੀ ਉਹ ਆਪਣੇ ਬਜਟ 'ਤੇ ਡਿਪੈਂਡ ਕਰਦਾ ਵੀ ਆਪਣਾ ਕਿੰਨਾ ਕੁ ਬਜਟ ਹੈਗਾ, ਉਸ ਦੇ ਅਕੋਰਡਿੰਗ ਆਪਾਂ ਰੈਡੀ ਕਰਕੇ ਦੇ ਦਿੰਦੇ ਹਾਂ।
ਠੀਕ ਹੈ ਜੀ।
ਪਹਿਲਾਂ ਕਸਟਮਰ ਨੂੰ ਐਕਸਪਲੇਨ ਕਰ ਦਈਦਾ ਵੀ ਆਹ ਚੀਜ਼ ਹੈਗੀ ਜਿਹੜੀ ਇੱਦਾਂ ਬਣੂਗੀ ਅਤੇ ਇੰਨੀ ਕੁ ਰੇਂਜ 'ਚ ਰੈਡੀ ਹੋ ਜੂਗੀ।
ਠੀਕ ਹੈ ਜੀ। ਤੇ ਦੀ ਜਿਵੇਂ ਹੁਣ ਕਿਸੇ ਨੂੰ ਵੀ ਜ਼ਿਆਦਾ ਕਾਹਲੀ ਹੁੰਦੀ ਹੈਗੀ ਵੀ ਉਹਨਾਂ ਨੇ ਬਣਵਾਉਣਾ, ਫਿਰ ਉਹ ਤੁਸੀਂ ਕਿੰਨੇ ਕੁ ਦਿਨਾਂ ਵਿੱਚ ਦੀ ਰੈਡੀ ਕਰਕੇ ਦੇ ਸਕਦੇ ਹੋ ਜੀ?
ਵੀ ਜਿਵੇਂ ਕਿ ਹੈ ਨਾ, ਕਈ ਵਾਰੀ ਤਾਂ ਥੋੜ੍ਹਾ ਓਵਰ ਹੀ ਰਸ਼ ਹੁੰਦਾ ਤਾਂ ਵਨ ਵੀਕ ਚਾਹੀਦਾ ਹੁੰਦਾ।
ਠੀਕ ਹੈ ਜੀ।
ਕਈ ਵਾਰੀ ਥੋੜ੍ਹੀ ਫਿਰ ਸਾਨੂੰ ਵੀ ਐਡਜਸਟਮੈਂਟ ਕਰਨੀ ਪੈਂਦੀ ਹੈਗੀ ਆ ਵੀ ਅਗਲੇ ਕਸਟਮਰ ਹੁੰਦੇ ਹੈਗੇ, ਉਹਨਾਂ ਨੂੰ ਮਾੜਾ ਜਿਹਾ ਰੋਕ ਕੇ ਪਿੱਛੇ ਕਰਕੇ ਫਿਰ ਕਸਟਮਰ ਦਾ ਪੀਸ ਕੱਢ ਕੇ ਦੇਣਾ ਪੈਂਦਾ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਦੀ ਹੁਣ ਸੂਟ ਆਪਾਂ ਦਿਖਾ ਵੀ ਦਈਏ ਜੀ। ਆਹ ਦੇਖੋ ਜੀ, ਹੁਣ ਫੋਰਨ ਕੰਟਰੀ 'ਚ ਆ ਜੀ, ਜਿਵੇਂ ਇਹ ਜਿਹੜੀਆਂ ਚੀਜ਼ਾਂ ਨੇ ਪਾਰਟੀ ਵੀਅਰ ਮਤਲਬ ਆਪਾਂ ਲੈ ਸਕਦੇ ਹਾਂ ਜੀ।
ਹਾਂਜੀ, ਉੱਧਰ ਤਾਂ ਇੱਦਾਂ ਦੀਆਂ ਚੱਲ ਰਹੀਆਂ ਹਾਲੇ, ਆਪਣੇ ਥੋੜ੍ਹਾ ਆਫ ਸੀਜ਼ਨ ਹੋ ਰਿਹਾ ਹੈਗਾ, ਉੱਧਰ ਸੀਜ਼ਨ ਹਜੇ ਇਹਨਾਂ ਦਾ ਚੱਲ ਰਿਹਾ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਕਿੰਨੇ ਵਧੀਆ ਮਤਲਬ।
ਇਹ ਵਾਲਾ ਪੀਸ ਹੈਗਾ ਜਿਹੜਾ, ਇਹ ਵੀ ਦੀਦੀ ਕਸਟਮਰ ਨੇ ਆਰਡਰ 'ਤੇ ਬਣਵਾਇਆ ਹੈਗਾ।
ਠੀਕ ਹੈ ਜੀ।
ਇਹਦਾ ਦੁਪੱਟਾ ਹਾਲੇ ਰੈਡੀ ਹੋ ਰਿਹਾ। ਤੇ ਇਹ ਟਿਸ਼ੂ ਦਾ ਹੈ ਦੀਦੀ।
ਇਹ ਕੀ ਸਟੱਫ ਹੈ ਦੀ? ਠੀਕ ਹੈ ਜੀ।
ਹਾਂਜੀ, ਤੇ ਬਾਕੀ ਫਿਨਿਸ਼ਿੰਗ ਹੈ ਜਿਹੜੀ, ਇਹ ਚੈੱਕ ਵੀ ਕਰ ਸਕਦੇ ਤੁਸੀਂ ਵੀ ਸਾਰਾ ਜਿਹੜਾ ਕੰਮ ਹੈਗਾ ਪੂਰੀ ਫਿਨਿਸ਼ਿੰਗ ਦਾ ਹੈਗਾ।
ਇਹ ਪੈਚ ਵਰਕ ਲੱਗਿਆ ਹੋਇਆ ਦੀ ਹੈ ਨਾ? ਹਾਂਜੀ ਹਾਂਜੀ ਦੀ।
ਹਾਂਜੀ।
ਤੇ ਆਹ ਵਾਲਾ ਆ ਗਿਆ ਜੀ ਲਾਈਟ ਕਲਰ, ਜਿਵੇਂ ਲਾਈਟ ਡਾਰਕ ਚ ਬਣਵਾਉਣੇ ਹੋਣ ਜੀ, ਉਹ ਵੀ ਸਾਰੀਆਂ ਮਤਲਬ ਜਿਹੜੀਆਂ ਚੀਜ਼ਾਂ ਵਰਕ ਦੀ ਬਹੁਤ ਹੀ ਸੋਹਣਾ ਕਰਿਆ ਹੋਇਆ।
ਹਾਂਜੀ।
ਹੁਣ ਜਿਵੇਂ ਵੀ ਆਮ ਹੁੰਦੇ ਨੇ ਵੀ ਕਈ ਵਾਰ ਵਰਕ ਤੇ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ, ਮਤਲਬ ਇੰਨੇ ਜ਼ਿਆਦਾ ਵਧੀਆ ਨਹੀਂ ਹੁੰਦੇ, ਪਰ ਤੁਸੀਂ ਜਿਹੜੀ ਇਹਨਾਂ ਦੀ ਕੁਆਲਿਟੀ ਤੇ ਮਤਲਬ ਵੀ ਜਿਹੜੀ ਫਿਨਿਸ਼ਿੰਗ ਆ ਉਹ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਵਧੀਆ ਤੇ ਕਿੰਨੀ ਸਫਾਈ ਨਾਲ ਮਤਲਬ ਜਿਹੜਾ ਵਰਕ ਆ ਉਹ ਕੀਤਾ ਗਿਆ ਹੈਗਾ।
ਬਾਕੀ ਜਿਵੇਂ ਕਿ ਦੀਦੀ, ਹਾਂਜੀ, ਜਿਹੜੀ ਗ੍ਰੇਸ ਹੁੰਦੀ ਹੈਗੀ ਹੈ, ਸਿਰਫ ਉਹ ਹੱਥ ਦੀ ਗ੍ਰੇਸ ਹੁੰਦੀ ਹੈਗੀ ਹੈ, ਹੱਥ ਦੀ ਸਫਾਈ ਕਿੰਨੀ ਕੁ ਹੈਗੀ ਆ, ਉਸ ਦੇ ਅਕੋਰਡਿੰਗ ਹੀ ਪੀਸ ਬਣ ਕੇ ਰੈਡੀ ਹੁੰਦਾ ਹੈਗਾ।
ਹਾਂਜੀ ਹਾਂਜੀ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਦੀ ਮਤਲਬ ਵੀ ਵਰਕ ਕਰਦੇ ਨੇ ਉਹ ਆਪਣੀ ਨੇ ਦੀ ਕਿ ਜਿਵੇਂ?
ਹਾਂ ਦੀਦੀ, ਉਹ ਸਾਰੇ ਕਾਰੀਗਰ ਆਪਣੇ ਟੇਲਰ ਵੀ ਆਪਣੇ ਖੁਦ ਦੇ ਹੀ ਰੱਖੇ ਹੋਏ ਆ, ਥਰੈਡ ਵਾਲੇ ਕਾਰੀਗਰ ਵੀ ਆ, ਆਰੀ ਵਾਲੇ ਵੀ ਆ ਤੇ ਹੈਂਡ ਵਾਲੇ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਜੋ ਵੀ ਤੁਹਾਨੂੰ ਵਰਕ ਪਸੰਦ ਆ ਉਹ ਵੀ ਤੁਸੀਂ ਮਤਲਬ ਵੀ ਦੀਦੀ ਤੋਂ ਮਤਲਬ ਆਰਡਰ ਕਰਕੇ ਬਣਵਾ ਸਕਦੇ ਹੋ ਜੀ। ਅਲੱਗ-ਅਲੱਗ ਸਟੱਫ ਤੇ ਤੁਸੀਂ ਜਿਹੜਾ ਰੈਡੀ ਕਰਵਾ ਸਕਦੇ ਹੋ, ਬਜਟ ਦੇ ਅਕੋਰਡਿੰਗ ਵੀ ਬਣਵਾ ਸਕਦੇ ਹੋ, ਮਤਲਬ ਜਿੰਨੇ ਕੁ ਆਪਣਾ ਐਂ ਲੱਗਦਾ ਗਾ ਵੀ ਇੰਨੇ ਕੁ ਪੈਸੇ ਲਾਉਣੇ ਆ, ਉਹਦੇ ਹਿਸਾਬ ਨਾਲ ਜਿਹੜਾ ਸੂਟ ਆ ਉਹ ਵਧੀਆ ਰੈਡੀ ਕਰਕੇ ਥੋੜ੍ਹੇ ਜਿਹੇ ਟਾਈਮ 'ਚ ਜਿਹੜਾ ਤੁਹਾਨੂੰ ਉਹ ਤਿਆਰ ਕਰਕੇ ਦੇ ਦੇਣਗੇ।
ਹਾਂਜੀ।
ਸੋ ਬਹੁਤ ਵਧੀਆ ਲੱਗੇ ਦੀ ਇਹ ਤਾਂ ਸੂਟ। ਤੇ ਹੁਣ ਆਪਾਂ ਜਿਹੜੇ ਸਮਰ ਸੀਜ਼ਨ ਵਾਲੇ ਜੀ ਉਹ ਵੀ ਦੇਖ ਲੈਂਦੇ ਹਾਂ। ਆਹ ਦੇਖ।
ਇਹਦੇ ਦੀਦੀ ਜਿਹੜਾ ਵਰਕ ਹੈਗਾ, ਇਹਦੇ ਨਾ ਨੈਕ ਨੈਕ ਤੇ ਆ ਤੇ ਬਾਜੂ ਤੇ ਵਰਕ।
ਠੀਕ ਹੈ ਜੀ।
ਬਾਕੀ ਜਿਵੇਂ ਆਪਾਂ ਸਟਿਚਿੰਗ ਦਿੰਨੇ ਆ ਹਨਾ, ਉਸ ਤੋਂ ਬਾਅਦ ਉਹਦੀ ਫੁੱਲ ਗ੍ਰੇਸ ਹੁੰਦੀ ਹੈਗੀ ਆ।
ਸਹੀ ਗੱਲ ਆ ਦੀ।
ਤੇ ਜਿਵੇਂ ਲੈਸ਼ ਵਗੈਰਾ ਐਡ ਹੋ ਜਾਂਦੀ ਹੈ, ਪਿੰਟੈਕਸ ਵਗੈਰਾ ਐਡ ਹੋ ਜਾਂਦੀਆਂ ਹੈਗੀਆਂ, ਤੇ ਉਹ ਚੀਜ਼ਾਂ ਵਧੀਆ ਬਣ ਜਾਂਦੀਆਂ ਉਸ ਤੋਂ ਬਾਅਦ, ਸਟਿਚਿੰਗ ਤੋਂ ਬਾਅਦ।
ਸਟਿਚਿੰਗ ਦਾ ਵੀ ਕੰਮ ਇੱਥੇ ਮਤਲਬ ਬਹੁਤ ਵਧੀਆ ਕਰਦੇ ਨੇ ਦੀ।
ਹਾਂਜੀ, ਅਸੀਂ ਖੁਦ ਸਟਿਚਿੰਗ ਦਿੰਨੇ ਆ।
ਠੀਕ ਹੈ ਜੀ। ਤੇ ਦੋਸਤੋ, ਤੁਸੀਂ ਮਤਲਬ ਵੀ ਵਧੀਆ ਵਧੀਆ ਜਿਵੇਂ ਹੁਣ ਆਪਾਂ ਨੂੰ ਹੁੰਦਾ ਵੀ ਸਿੰਪਲ ਸੂਟ ਹੋਵੇ ਤੇ ਉਹਦੀ ਜਿਹੜੀ ਸਟਿਚਿੰਗ ਆ ਉਹਦੇ ਅਨੁਸਾਰ ਹੀ ਮਤਲਬ ਜਿਹੜਾ ਸੂਟ ਆ ਉਹ ਬਹੁਤ ਵਧੀਆ ਬਣ ਜਾਂਦਾ ਗਾ, ਤੇ ਉਹ ਵੀ ਤੁਸੀਂ ਦੱਸ ਕੇ ਬਣ- ਮਤਲਬ ਜਿਹੜਾ ਸਟਿਚ ਆ ਉਹ ਕਰਵਾ ਸਕਦੇ ਹੋ ਜੀ।
ਹਾਂਜੀ ਜੀ।
ਤੇ ਤੁਸੀਂ ਵਰਕ ਦੇਖੋ ਜੀ ਕਿੰਨਾ ਜ਼ਿਆਦਾ ਵਧੀਆ ਹੋਇਆ ਗਾ। ਆਹ ਚੀਜ਼ ਕੀ ਆ ਗਈ ਦੀ?
ਇਹ ਖਾਦੀ ਕਾਟਨ ਆ ਗਿਆ ਜੀ।
ਇਹ ਖਾਦੀ ਕਾਟਨ ਦਾ ਆ ਗਿਆ ਦੀਦੀ ਸਟੱਫ।
ਠੀਕ ਹੈ ਜੀ। ਤੇ ਵਰਕ?
ਇਹਦੇ ਜਿਵੇਂ ਕਿ ਵਰਕ ਹੈਗਾ, ਇਹਦੇ ਨਾ ਬਾਟਮ ਤੇ ਵਰਕ ਹੈ ਤੇ ਬਾਜੂ ਤੇ ਵਰਕ ਹੈ ਇਹ ਵਾਲਾ ਹੀ। ਜਿਵੇਂ ਸ਼ਰਟ ਆਪਣੀ ਸਿੰਪਲ ਹੋ ਗਈ ਤੇ ਸ਼ਰਟ 'ਚ ਪਿੰਟੈਕਸ ਪੈ ਜਾਣੀ ਹੈ, ਲੈਸ਼ ਐਡ ਹੋ ਜੂਗੀ ਤੇ ਬਾਜੂ ਹੈਵੀ ਹੋ ਗਈ ਤੇ ਬਾਟਮ ਹੈਵੀ ਹੋ ਗਈ।
ਹਾਂਜੀ ਦੀ ਹੁਣ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੀ, ਇੱਕ ਵਾਰ ਤਾਂ ਐਵੇਂ ਆਪਾਂ ਨੂੰ ਸੂਟ ਲਾ ਦੇਵੇ ਤਾਂ ਸਿੰਪਲ ਜਿਹਾ, ਪਰ ਜਦੋਂ ਰੈਡੀ ਹੁੰਦਾ ਉਹ ਤੋਂ ਬਾਅਦ ਹੀ ਉਹ।
ਹਾਂਜੀ, ਬਣਨ ਤੋਂ ਬਾਅਦ ਫੁੱਲ ਜਦੋਂ ਆਪਾਂ ਫਾਈਨਲ ਲੁੱਕ ਦੇਖਦੇ ਹਾਂ, ਉਸ ਤੋਂ ਬਾਅਦ ਪਤਾ ਚੱਲਦਾ ਵੀ ਚੀਜ਼ ਕੀ ਬਣ ਗਈ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਕਿਉਂਕਿ ਕਈ ਮਤਲਬ ਆਪਾਂ ਸੂਟ ਦੇਖੀਏ ਨਾ ਦੇਖੀਏ ਨਾ, ਆਪਾਂ ਨੂੰ ਐਵੇਂ ਲੱਗਦਾ ਵੀ ਕਿਹੜਾ ਲਈਏ ਕਿਹੜਾ ਲਈਏ, ਪਰ ਜਦੋਂ ਆਪਾਂ ਉਹਦੀ ਸਟਿਚਿੰਗ ਹੋ ਜਾਂਦੀ ਆ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਸੂਟ ਜਿਹੜਾ ਬਹੁਤ ਹੀ।
ਹਾਂਜੀ, ਉਹ ਫਾਈਨਲ ਲੁੱਕ 'ਚ ਹੀ ਗ੍ਰੇਸ ਆਉਂਦੀ ਹੈਗੀ ਆ ਪੀਸ ਦੀ।
ਸਹੀ ਗੱਲ ਆ ਜੀ, ਬਹੁਤ ਸੋਹਣੇ ਨੇ ਜੀ, ਕਲਰ ਵੀ ਬਹੁਤ ਹੀ ਪਿਆਰੇ ਨੇਗੇ ਤੇ ਆਹ ਵੀ ਮੈਨੂੰ ਬਹੁਤ ਪਿਆਰਾ ਲੱਗਿਆ ਜਿਹੜਾ ਥ੍ਰੈਡ ਵਰਕ ਨਾਲ ਕਰਿਆ ਹੋਇਆ ਹੈਗਾ। ਸੋ ਇਹ ਨਿਊ ਡਿਜ਼ਾਈਨ ਹੀ ਆ ਦੀ, ਹਨਾ?
ਹਾਂ ਦੀਦੀ, ਇਹ ਨਾ ਲੇਲਨ ਕਾਟਨ ਦੇ ਸਟੱਫ ਤੇ ਬਣਾਏ ਸੀਗੇ, ਇਹ ਹੈਂਡ 'ਚ ਕੀਤਾ ਗਿਆ ਸੀ ਇਹਨਾਂ ਦਾ ਕੰਮ। ਆ ਦੇਖੋ, ਜਿਵੇਂ ਹੁਣ ਆਪਾਂ ਨਾਰਮਲ ਪਾਰਟੀ ਤੇ ਵੀਅਰ ਕਰਨਾ ਹੈਗਾ, ਐਦਾਂ ਦੀਆਂ ਚੀਜ਼ਾਂ ਵੀ ਅਗਲੇ ਸੀਜ਼ਨ 'ਚ ਚੱਲ ਜਾਂਦੀਆਂ ਹੈਗੀਆਂ, ਸਮਰ ਸੀਜ਼ਨ 'ਚ।
ਠੀਕ ਹੈ ਜੀ। ਹਾਂਜੀ ਹਾਂਜੀ ਦੀ, ਹੁਣ ਜਿਵੇਂ ਦੀ ਗਰਮੀ ਹੁੰਦੀ ਵੀ ਉਹ ਤੋਂ ਜ਼ਿਆਦਾ ਹੈਵੀ ਮਤਲਬ ਹੁੰਦੀ ਨਹੀਂ ਹੈਗੇ ਤੇ ਇਹ ਆਪਾਂ ਬਣਵਾ ਸਕਦੇ ਹਾਂ ਜੀ।
ਹਾਂਜੀ ਦੀਦੀ, ਹੈਵੀ ਪਾਏ ਨਹੀਂ ਜਾਂਦੇ, ਨਾ ਹੀ ਵੀ ਇਦਾਂ ਦਾ ਕੱਪੜਾ ਵੀਅਰ ਕਰ ਸਕਦੇ ਹਾਂ ਵੀ ਆਪਣਾ ਕਰੇਪ ਵਗੈਰਾ ਹੋ ਗਿਆ, ਉਦੋਂ ਫਿਰ ਆਹ ਚੀਜ਼ਾਂ ਆਪਾਂ ਵੀਅਰ ਕਰ ਸਕਦੇ ਹਾਂ।
ਸਹੀ ਗੱਲ ਆ ਜੀ। ਹਾਂਜੀ ਦੀ, ਹੁਣ ਬਾਹਰ ਜਿਵੇਂ ਕੰਟਰੀ ਆ ਉਹਨਾਂ ਤੇ ਤਾਂ ਚੱਲ ਜਾਂਦੇ ਕਿਉਂਕਿ ਉੱਥੇ ਤਾਂ ਮਤਲਬ ਵੀ ਠੰਡ ਹੁੰਦੀ ਹੈਗੀ, ਸੋ ਉਹਨਾਂ ਉਹਨਾਂ ਦੇ ਮਤਲਬ ਵੀ ਅਕੋਰਡਿੰਗ ਆਪਦੇ ਬਾਹਰਲੇ ਤਾਂ ਬਣਵਾ ਸਕਦੇ ਨੇਗੇ।
ਹਾਂਜੀ ਦੀਦੀ।
ਤੇ ਹੁਣ ਜਿਵੇਂ ਆਪਣੇ ਇੱਥੇ ਗਰਮੀ ਆ ਤੇ ਉਹਦੇ ਅਨੁਸਾਰ ਮਤਲਬ ਆਹ ਜਿਹੜੀ ਗਰਮੀ ਵਾਲੇ ਆ ਗਏ ਜੀ, ਇਹ ਵੀ ਬਹੁਤ ਹੀ ਸੋਹਣੇ ਰੈਡੀ ਹੋਏ ਨੇਗੇ।
ਹਾਂਜੀ ਦੀਦੀ, ਕੋਈ ਵੀ ਕਸਟਮਰ ਹਨਾ ਆਪਾਂ ਨੂੰ ਕੋਈ ਵੀ ਡਿਜ਼ਾਈਨ ਦਿੰਦਾ ਜਾਂ ਸਾਡਾ ਡਿਜ਼ਾਈਨ ਚੂਜ਼ ਕਰਦਾ ਹੈਗਾ, ਆਪਾਂ ਉਹੀ ਪੀਸ ਬਣਾ ਕੇ ਰੈਡੀ ਕਰ ਦਿੰਦੇ ਹਾਂ। ਬਾਕੀ ਵੀ ਜਿਹੜਾ ਵੀ ਸਟੱਫ ਚਾਹੁੰਦਾ ਹੈਗਾ ਕਸਟਮਰ, ਆਪਾਂ ਉਹੀ ਸਟੱਫ ਲਗਾ ਕੇ ਦਿੰਦੇ ਹਾਂ। ਵੀ ਇੱਦਾਂ ਦਾ ਕੰਮ ਨਹੀਂ ਹਨਾ ਵੀ ਜਿਵੇਂ ਆਪਾਂ ਕਸਟਮਰ ਨੂੰ ਪਿਓਰ ਦਾ ਬੋਲੀ ਜਾਈਏ ਫਿਰ ਸੈਮੀ ਯੂਜ਼ ਕਰੀਏ, ਉਹ ਚੀਜ਼ਾਂ ਨਹੀਂ।
ਠੀਕ ਹੈ ਦੀ।
ਪਹਿਲਾਂ ਅਗਲੇ ਤੋਂ ਪੁੱਛੀਦਾ ਵੀ ਉਹਦਾ ਬਜਟ ਕਿੰਨਾ ਕੁ ਹੈ, ਕਿੱਥੋਂ ਕੁ ਤੱਕ ਉਹਨਾਂ ਨੇ ਰੈਡੀ ਕਰਵਾਉਣਾ ਹੈਗਾ, ਫਿਰ ਉਸ ਦੇ ਅਕੋਰਡਿੰਗ ਹੀ ਆਪਾਂ ਪਹਿਲਾਂ ਐਕਸਪਲੇਨ ਕਰ ਦਿੰਦੇ ਹੈਗੇ ਆ ਤੇ ਫਿਰ ਆਪਾਂ ਚੀਜ਼ ਰੈਡੀ ਕਰਦੇ ਹੈਗੇ ਆ।
ਠੀਕ ਹੈ ਜੀ। ਹਾਂਜੀ ਦੀਦੀ, ਜਿਵੇਂ ਹੁਣ ਮਤਲਬ ਵੀ ਕਈ ਵਾਰ ਆਪਣੇ ਕੋਲੇ ਇੰਨਾ ਉਹ ਹੁੰਦਾ ਨਹੀਂ ਹੈਗਾ, ਮਤਲਬ ਵੀ ਉਹ ਪਿਕ ਸੈਂਡ ਕਰਕੇ ਮਤਲਬ ਆਪਦੇ ਅਕੋਰਡਿੰਗ ਵੀ ਬਣਵਾ ਸਕਦੇ ਨੇ, ਜਿਵੇਂ ਦਾ ਚਾਹੀਏ ਉਵੇਂ ਦਾ ਵਰਕ ਤੇ ਉਹੋ ਜਿਹੀ ਸਟੱਫ ਦੀ।
ਹਾਂਜੀ, ਆਪਣੇ ਅਕੋਰਡਿੰਗ ਬਣਵਾ ਸਕਦੇ ਹਾਂ। ਹਾਂਜੀ, ਜਿਵੇਂ ਕਿ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਹਨਾ ਜ਼ਿਆਦਾਤਰ ਲੇਡੀਜ਼ ਦੇਖਦੀਆਂ ਹੈਗੀਆਂ ਡਿਜ਼ਾਈਨ, ਤੇ ਕੋਈ ਵੀ ਪਿਕ ਸਾਨੂੰ ਦੇ ਸਕਦਾ ਹੈਗਾ, ਆਪਾਂ ਉਹੀ ਚੀਜ਼ ਰੈਡੀ ਕਰਕੇ ਦਿੰਦੇ ਹਾਂ ਐਜ਼ it is.
ਹਾਂਜੀ ਹਾਂਜੀ ਦੀ। ਹਾਂਜੀ ਦੋਸਤੋ, ਤੇ ਤੁਸੀਂ ਵਧੀਆ ਵਧੀਆ ਜਿਹੜੇ ਸੂਟ ਆ ਆਪਦੇ ਅਕੋਰਡਿੰਗ ਬਣਵਾ ਸਕਦੇ ਹੋ ਬਜਟ ਦੇ ਹਿਸਾਬ ਨਾਲ, ਕਿਉਂਕਿ ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਇਹ boutique ਤੇ ਤਾਂ ਵੀ ਜ਼ਿਆਦਾ ਮਹਿੰਗਾ ਜਾਂ ਇਹ boutique ਤੇ ਵੀ ਜ਼ਿਆਦਾ ਸਸਤਾ ਹੈਗਾ, ਪਰ ਇੱਥੇ ਹਰੇਕ ਮਤਲਬ ਵਧੀਆ ਕੁਆਲਿਟੀ ਮਿਲੂਗੀ। ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਕਹਿ ਦਿੰਦੇ ਵੀ ਸਾਡੇ ਨਾਲ ਧੋਖਾ ਹੋ ਗਿਆ ਵੀ ਅਸੀਂ ਸੂਟ ਮੰਗਵਾਏ ਸੀ, ਕੋਈ ਮਤਲਬ ਧੋਖਾ ਨਹੀਂ। ਵਧੀਆ ਆਪਾਂ ਨੂੰ ਜਿਹੜੀ ਚੀਜ਼ ਆਪਾਂ ਆਰਡਰ ਕਰਦੇ ਉਵੇਂ ਹੀ ਆਪਾਂ ਨੂੰ ਮਿਲੂਗੀ ਤੇ ਜਿਹੋ ਜਿਹਾ ਵੀ ਆਪਾਂ ਸਟੱਫ ਚਾਹੀਏ, ਜਿਹੋ ਜਿਹਾ ਵੀ ਆਪਾਂ ਬਣਵਾਉਣਾ ਗਾ, ਉਹ ਆਪਾਂ ਆਪਦੇ ਬਜਟ ਦੇ ਅਕੋਰਡਿੰਗ ਬਣਵਾ ਸਕਦੇ ਹਾਂ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਪਿਛਲੀ ਵਾਰ ਅਸੀਂ ਲੈ ਕੇ ਗਏ ਸੀ ਤੇ ਉਹ ਜਿਹੜੇ ਸੂਟ ਸੀ ਉਹ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ। ਤੇ ਹੁਣ ਜਿਵੇਂ ਗਰਮੀ ਦਾ ਸੀਜ਼ਨ ਚੱਲ ਤੇ ਮੈਂ ਕਿਹਾ ਚਲੋ ਜੀ ਇਸੇ boutique ਤੋਂ ਹੀ ਆਪਾਂ ਜਿਹੜੇ ਗਰਮੀ ਦੇ ਸੂਟ ਆ ਉਹੀ ਆਪਾਂ ਲੈ ਕੇ ਜਾਵਾਂਗੇ ਜੀ। ਸੋ ਬਹੁਤ ਵਧੀਆ ਲੱਗਿਆ ਦੀ। ਤੇ ਚਲੋ ਇੱਕ ਅੱਧਾ ਆਪਾਂ ਹੋਰ ਦੇਖ ਲੈਂਦੇ ਜੀ। ਤੇ ਲਓ ਭੈਣੇ, ਇੱਧਰੋਂ ਵੀ ਦਿਖਾ ਦਿਓ ਜਿਹੜੇ ਆਪ ਨੇ ਜੀ ਸੂਟ।
ਠੀਕ ਹੈ, ਇਹ ਵਾਲੇ ਪੀਸ ਹੈਗੇ।
ਮਾਲਵਾ boutique ਮਾਲਵੇ ਦੀ ਸ਼ਾਨ ਹੈ।
ਤੇ ਸੂਟ ਵੀ।
ਇਹ ਵਾਲੇ ਪੀਸ ਵੀ ਕਸਟਮਰ ਨੇ, ਫੋਰਨ ਦੇ ਕਸਟਮਰ ਸੀਗੇ, ਮਦਰ ਡਾਟਰ ਦਾ ਸੂਟ ਹੈਗਾ।
ਠੀਕ ਹੈ ਜੀ।
ਇਹ ਉਹਨਾਂ ਦੀ ਡਾਟਰ ਦਾ, ਇਹ ਉਹਨਾਂ ਦੀ ਮਦਰ ਦਾ। ਬਹੁਤ ਹੀ ਪਿਆਰਾ ਇਹ ਪੀਸ ਬਣਿਆ।
ਠੀਕ ਹੈ ਜੀ।
ਇਹਨਾਂ ਦੇ ਦੁਪੱਟੇ ਹਾਲੇ ਰੈਡੀ ਹੋ ਰਹੇ ਹੈਗੇ ਆ, ਉਸ ਤੋਂ ਬਾਅਦ ਸਟਿਚਿੰਗ ਦੇਣੀ ਹੈ ਦੀਦੀ।
ਠੀਕ ਹੈ ਜੀ। ਆ ਕੀ ਸਟਾਫ ਆ ਗਿਆ ਦੀ?
ਇਹ ਨੈਚੁਰਲ ਕਰੇਪ ਤੇ ਬਣਿਆ ਦੀਦੀ, ਤੇ ਇਹਦੇ ਨਾਲ ਨਾ ਦੁਪੱਟਾ ਲੱਗਿਆ ਹੋਇਆ ਔਰਗੈਂਜ਼ਾ ਦਾ, ਤੇ ਫੁੱਲ ਹੈਵੀ ਪੀਸ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੋਸਤੋ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਮਤਲਬ ਵੀ ਡੀਐਮ ਕਰ ਸਕਦੇ ਹੋ ਦੀਦੀ ਨੂੰ।
ਹਾਂਜੀ।
ਅਸੀਂ ਮਾਲਵਾ boutique ਜਿਹੜੀ ਆਈਡੀ ਉਹ ਵੀ ਮੈਂਸ਼ਨ ਕਰ ਦਾਂਗੇ, ਨੰਬਰ ਵੀ ਮੈਂਸ਼ਨ ਕਰ ਦਾਂਗੇ ਜੀ।
ਇਹ ਜਿਵੇਂ ਕਿ ਬ੍ਰਾਈਡਲ ਲੁੱਕ 'ਚ ਵੀਅਰ ਕਰਨਾ ਹੁੰਦਾ ਹੈਗਾ, ਇਹਦੇ ਨਾਲ ਫੁੱਲ ਹੈਵੀ ਦੁਪੱਟਾ ਹੈਗਾ ਤੇ ਫੁੱਲ ਹੈਵੀ ਇਹ ਸ਼ਰਟ ਹੈ।
ਠੀਕ ਹੈ ਜੀ।
ਇਹਦੀ ਬਾਜੂ ਤੇ ਵੀ ਵਰਕ ਹੈ ਤੇ ਬਾਟਮ ਤੇ ਵੀ ਵਰਕ ਹੈ।
ਠੀਕ ਹੈ ਜੀ। ਆ
ਇਹ ਵੈਲਵਟ ਤੇ ਬਣਿਆ ਹੋਇਆ ਦੀਦੀ।
ਵੈਲਵਟ ਆ ਗਈ ਦੀ। ਹਾਂਜੀ ਦੀ।
ਹਾਂਜੀ।
ਉਧਰ ਤਾਂ ਚੱਲੀ ਜਾਂਦਾ ਦੀ ਫਿਰ ਇਹ ਮਤਲਬ ਕੱਪੜਾ।
ਇਹ ਵਾਲੇ ਪੀਸ ਹੈਗੇ ਜਿਹੜੇ ਸਾਰੇ ਕਸਟਮਰ ਦੇ ਹੀ ਨੇ, ਇਹ ਸਟਿਚਿੰਗ ਹੋਣੀ ਬਾਕੀ ਹੈ ਇਹਨਾਂ ਦੀ, ਰੈਡੀ ਕਰਕੇ ਰੱਖੇ ਸੀਗੇ ਇੱਕ ਵਾਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਵਾਲੀ ਦੀ ਉਹ ਵੀ ਗਰਮੀ ਵਾਲੀ ਆ ਗਈ ਦੀ, ਹਨਾ?
ਹਾਂਜੀ, ਇਹ ਗਰਮੀ ਵਾਲੀ ਆ ਗਈ ਦੀਦੀ।
ਠੀਕ ਹੈ ਜੀ। ਬਹੁਤ ਹੀ ਸੋਹਣੇ, ਮਤਲਬ ਵੀ ਜਿਹੜਾ ਸਟਾਫ ਵੀ ਬਹੁਤ ਵਧੀਆ, ਹੈਂਡ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਜੀ।
ਇਹ ਹੈਂਡ 'ਚ ਕੀਤਾ ਹੋਇਆ। ਜਿਵੇਂ ਕਿ ਕਈ ਵਾਰੀ ਕਸਟਮਰ ਨਾਰਮਲ ਜੀ ਰੇਂਜ 'ਚ ਮੰਗਦਾ ਹਨਾ, ਵੀ ਆਪਾਂ ਨੂੰ ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ 'ਚ ਆਪਾਂ ਨੂੰ ਵਧੀਆ ਪਾਰਟੀ ਵੀਅਰ ਸੂਟ ਬਣ ਜੇ, ਉੱਦਾਂ ਦੇ ਆਪਾਂ ਪੀਸ ਰੈਡੀ ਕਰਕੇ ਰੱਖਦੇ ਹਾਂ।
ਹਾਂਜੀ ਹਾਂਜੀ ਦੀ। ਹਾਂਜੀ
ਆਹ ਤੁਸੀਂ ਦੇਖ ਹੀ ਸਕਦੇ ਹੋ ਹਨਾ ਦੀਦੀ, ਵੀ ਜਿਵੇਂ ਇਸ ਤੇ ਵਰਕ ਕੀਤਾ ਹੈਗਾ।
ਹਾਂਜੀ ਦੀ, ਇਹ ਲਾਇਓ ਦੀ, ਇਹ ਖੋਲ ਲਾਂਗੇ ਦੀ। ਬਹੁਤ ਪਿਆਰਾ ਬਣਿਆ ਹੋਇਆ ਦੀ ਇਹ ਵੀ।
ਇਹ ਹੈਂਡ ਦਾ ਕੰਮ ਹੈ ਨਾਲ ਹੀ, ਤੇ ਜਾਰਜਟ ਦਾ ਸਟੱਫ ਇਸ ਤੇ ਯੂਜ਼ ਕੀਤਾ, ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਟਾਈ ਡਾਈ ਰੱਖਿਆ ਹੈਗਾ ਸੈਮੀ ਚਨੋਨ ਦਾ।
ਹਾਂਜੀ ਹਾਂਜੀ ਦੀ। ਠੀਕ ਹੈ ਜੀ।
ਇਹ ਪੂਰਾ ਪੀਸ ਆਪਾਂ ਨੂੰ ਪੈਂਤੀ ਸੌ ਚ ਬਣ ਕੇ ਰੈਡੀ ਹੋਊਗਾ, ਤੇ ਪਰ ਜਿਹੜਾ ਪੀਸ ਹੈਗਾ ਉਸ ਤੋਂ ਬਾਅਦ ਸਟਿਚਿੰਗ ਹੋਊਗੀ, ਤੇ ਸਟਿਚਿੰਗ ਨਾਲ ਇਹਦੀ ਗ੍ਰੇਸ ਦੇਖਣਾ ਫਿਰ ਫੁੱਲ ਜਦੋਂ ਆਪਾਂ ਫਾਈਨਲ ਲੁੱਕ 'ਚ ਵੀਅਰ ਕਰਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ ਦੀ। ਮਤਲਬ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਨੂੰ ਐਵੇਂ ਲੱਗਦਾ ਹੁੰਦਾ ਵੀ ਜਿਹੜੇ ਹੈਂਡ ਵਰਕ ਆ ਵੀ ਉਹ ਜ਼ਿਆਦਾ ਹੀ ਮਹਿੰਗੇ ਨੇਗੇ, ਪਰ ਆਪਾਂ ਮਤਲਬ ਜਿਹੜੀ ਕਢਾਈ ਆ ਉਹ ਵੱਧ ਘੱਟ ਕਰਵਾ ਕੇ ਆਪਦੇ ਬਜਟ ਦੇ ਅਕੋਰਡਿੰਗ ਬਣਵਾ ਸਕਦੇ ਹਾਂ ਜੀ।
ਹਾਂਜੀ। ਹਾਂਜੀ ਦੀਦੀ।
ਤੇ ਮਾਲਵਾ boutique ਤੇ ਤੁਸੀਂ ਵਿਜ਼ਿਟ ਵੀ ਜ਼ਰੂਰ ਕਰਿਓ ਜੀ, ਤੇ ਆਨਲਾਈਨ ਤਾਂ ਸੁਵਿਧਾ ਹੈਗੀ ਹੈ ਜੀ, ਤੇ ਤੁਸੀਂ ਆਨਲਾਈਨ ਵੀ ਘਰ ਬੈਠ ਕੇ ਵਧੀਆ ਵਧੀਆ ਸੋਹਣੇ ਸੋਹਣੇ ਜਿਹੜੇ ਸੂਟ ਆ ਉਹ ਤੁਸੀਂ ਮੰਗਵਾ ਸਕਦੇ ਹੋ ਜੀ।
ਬਾਕੀ ਜੀ ਜਿਵੇਂ ਕਈ ਵਾਰੀ ਕਸਟਮਰ ਕਹਿ ਦਿੰਦੇ ਆ ਹਨਾ ਵੀ ਇੰਡੀਆ 'ਚ ਡਿਲੀਵਰੀ ਕਰਦੇ ਆ ਜਾਂ ਨਹੀਂ ਕਰਦੇ, ਉਹ ਵੀ ਅਸੀਂ ਆਲ ਇੰਡੀਆ 'ਚ ਡਿਲੀਵਰੀ ਕਰਦੇ ਆ, ਤੇ ਵਰਲਡ ਵਾਈਡ ਸ਼ਿਪਿੰਗ ਤਾਂ ਆਪਣੀ ਹੈਗੀ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਹੜੇ ਬਠਿੰਡੇ 'ਚ ਵੀ ਬੈਠੇ ਨੇ ਜਾਂ ਆਸੇ-ਪਾਸੇ ਸਾਰੇ ਪੰਜਾਬ 'ਚ, ਉਹ ਵੀ ਤੁਸੀਂ ਆਰਡਰ ਕਰਕੇ ਆਨਲਾਈਨ ਵਧੀਆ ਜਿਹੜੇ ਸੋਹਣੇ ਸੂਟ ਆ ਉਹ ਤੁਸੀਂ ਮੰਗਵਾ ਸਕਦੇ ਹੋ ਜੀ। ਕੋਈ ਡਰਨ ਦੀ ਲੋੜ ਨਹੀਂ ਹੈਗੀ। ਮਤਲਬ ਵੀ ਬਹੁਤ ਵਧੀਆ ਕੰਮ ਆ ਜੀ ਇਹਨਾਂ ਦਾ। ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਗਾ ਵੀ ਸਾਡੇ ਨਾਲ ਵੀ ਧੋਖਾ ਹੋਇਆ, ਵੀ ਵਧੀਆ ਸੂਟ ਨਹੀਂ ਆਇਆ ਜਿਹੜਾ ਅਸੀਂ ਮੰਗਵਾਇਆ ਸੀਗਾ, ਪਰ ਇਹਨਾਂ ਦਾ ਬਹੁਤ ਵਧੀਆ ਕੰਮ ਆ ਜੀ। ਤਾਂ ਬੇਝਿਜਕ ਹੋ ਕੇ ਜਿਹੜਾ ਤੁਸੀਂ ਸੂਟ ਆ ਉਹ ਆਨਲਾਈਨ ਆਰਡਰ ਕਰਕੇ ਵੀ ਮੰਗਵਾ ਸਕਦੇ ਹੋ ਜੀ।
ਕਾਫੀ ਕਸਟਮਰ ਇੱਦਾਂ ਹੁੰਦੇ ਆ ਹਨਾ, ਕਹਿ ਦਿੰਦੇ ਆ ਵੀ ਸਾਡੇ ਨਾਲ ਫਰੋਡ ਹੋਇਆ, ਵੀ ਅਸੀਂ ਇੱਦਾਂ ਕਿਹਾ ਸੀਗਾ, ਸਾਨੂੰ ਉਹ ਪੀਸ ਬਣ ਕੇ ਨਹੀਂ ਆਇਆ ਗਾ।
ਹਾਂਜੀ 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 ਦੀ, ਬਹੁਤ ਨੇ। ਸਹੀ ਗੱਲ ਆ ਜੀ।
ਪਰ ਅਸੀਂ ਜਿੰਨੇ ਵੀ ਕਸਟਮਰ ਦੇ ਸਾਡੇ ਕੋਲੋਂ ਪੀਸ ਜਾਂਦੇ ਹੈਗੇ, ਇੱਕ ਵੀ ਕਸਟਮਰ ਦੀ ਐਕਸਪਲੇਨ ਨਹੀਂ ਆਏਗੀ, ਕੰਪਲੇਂਟ ਨਹੀਂ ਕੀਤੀ ਉਹਨਾਂ ਨੇ ਵੀ ਸਾਡਾ ਪੀਸ ਅਸੀਂ ਇੱਦਾਂ ਦਾ ਚਾਹਿਆ ਸੀਗਾ ਤੇ ਇੱਦਾਂ ਦਾ ਤੁਸੀਂ ਸਾਨੂੰ ਦਿੱਤਾ ਹੈਗਾ। ਸਾਰਿਆਂ ਨੂੰ ਫਾਈਨਲ ਲੁੱਕ 'ਚ ਜਿਹੜੇ ਮਿਲਦੇ ਆ ਉਹੀ ਵਾਲੇ ਪੀਸ ਮਿਲਦੇ ਦੀਦੀ।
ਹਾਂਜੀ ਹਾਂਜੀ ਦੀ। ਹਾਂਜੀ ਹਾਂਜੀ ਦੀ। ਕਿਉਂਕਿ ਮੈਂ ਤਾਂ ਖੁਦ ਹੀ ਲੈ ਕੇ ਗਈ ਸੀ ਜੀ, ਮੈਨੂੰ ਤਾਂ ਖੁਦ ਹੀ ਬਹੁਤ ਵਧੀਆ ਲੱਗੀ, ਤੇ ਫਿਰ ਮੈਂ ਕਿਹਾ ਮੈਂ ਕਿਹਾ ਚਲੋ ਜੀ boutique ਤੇ ਹੀ ਚੱਲਦੇ ਆ ਜੀ।
Thank you ਦੀਦੀ।
ਮਾਲਵਾ boutique ਬਹੁਤ ਵਧੀਆ, ਮਤਲਬ ਵੀ ਬਜਟ ਦੇ ਅਕੋਰਡਿੰਗ ਮਤਲਬ ਜਿਹੜੇ ਸੂਟ ਆ ਉਹ ਬਣਵਾ ਸਕਦੇ ਆ ਜੀ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜੀ ਇੱਥੇ ਆ ਕੇ ਤੇ ਸੋਹਣੇ ਸੋਹਣੇ ਜਿਹੜੇ ਸੂਟ ਹੈ।
ਹਾਂਜੀ, ਹਰ ਇੱਕ ਦਾ ਡ੍ਰੀਮ ਹੁੰਦਾ ਵੀ ਅਸੀਂ ਵੀ ਇੱਦਾਂ ਦਾ ਵੀਅਰ ਕਰੀਏ, ਹਨਾ।
ਹਾਂਜੀ ਹਾਂਜੀ
ਆਪਾਂ ਹਰ ਇੱਕ ਦੇ ਬਜਟ ਦੇ ਅਕੋਰਡਿੰਗ ਹੀ ਰੈਡੀ ਕਰਦੇ ਹੈਗੇ ਆ, ਵੀ ਜਿੰਨਾ ਕੁ ਆਪਣਾ ਬਜਟ ਹੈ ਉਸ ਦੇ ਅਕੋਰਡਿੰਗ ਰੈਡੀ ਕਰਕੇ ਦਿੰਦੇ ਹਾਂ।
ਹਾਂਜੀ ਦੀ ਹਾਂਜੀ, ਹੈਵੀ ਤੋਂ ਹੈਵੀ ਤੇ ਮਤਲਬ ਜਿਹੜੇ ਨਾਰਮਲ ਰੇਂਜ ਵਾਲੇ ਉਹ ਵੀ ਤੁਸੀਂ ਲੈ ਸਕਦੇ ਹੋ ਜੀ।
ਹਾਂਜੀ, ਸਿੰਪਲ ਨਾਰਮਲ ਜੀ ਉਹ ਵੀ।
ਤੇ ਇੱਕ ਦੀ ਤੁਸੀਂ ਇੱਕ ਹੋਰ ਗੱਲ ਕੀ ਕਹਿ ਰਹੇ ਸੀ ਜੀ ਐਗਜੀਬਿਸ਼ਨ ਵਾਲੀ?
ਦੀਦੀ, ਪਲੈਨਿੰਗ ਚੱਲ ਰਹੀ ਹੈ ਕਿ ਤੇਈ ਮਾਰਚ ਨੂੰ ਤੇ ਉਨੱਤੀ ਮਾਰਚ ਨੂੰ ਐਗਜ਼ੀਬਿਸ਼ਨ ਲਾ ਰਹੇ ਹਾਂ ਮੋਗੇ ਤੇ ਮੁਕਤਸਰ ਸਾਹਿਬ, ਤੇ ਉਹ ਆਪਾਂ ਫਾਈਨਲ ਯਾਨੀ ਕਿ ਕੱਲ੍ਹ ਨੂੰ ਇੰਸਟਾਗ੍ਰਾਮ ਤੇ ਸਟੋਰੀ ਪਾ ਦਿਆਂਗੇ, ਨਾਲੇ WhatsApp ਤੇ ਮੈਸੇਜ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿਨ੍ਹਾਂ ਨੇ ਵੀ ਉੱਥੇ ਵਿਜ਼ਿਟ ਕਰਨਾ ਹੋਊਗਾ ਤੇ ਸਾਨੂੰ ਮਿਲਣਾ ਹੋਊਗਾ, ਉਹ ਉੱਥੇ ਜਾ ਸਕਦੇ ਆ।
ਹਾਂਜੀ ਦੋਸਤੋ, ਤੇ ਵਧੀਆ ਵਧੀਆ ਜਿਹੜੇ ਸੂਟ ਆ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਤੇ ਇੱਕ ਦੀ ਤੁਸੀਂ ਕਹਿ ਰਹੇ ਸੀ ਵੀ ਜਿਵੇਂ ਕੋਈ ਵੀਡੀਓ ਦੇਖਦਾ ਤੇ ਉਹ ਤੁਸੀਂ ਡਿਸਕਾਊਂਟ ਦੀ ਵੀ ਗੱਲ ਕਰ ਰਹੇ ਸੀ ਜੀ।
ਹਾਂਜੀ, ਉਹ ਸੂਟ ਤੇ ਆਪਾਂ ਜਿਹੜਾ ਵੀ ਤੁਹਾਡੀ ਵੀਡੀਓ ਦੇਖ ਕੇ ਹਨਾ ਆਪਾਂ ਨੂੰ ਉਹ ਸੂਟ ਬਾਈ ਕਰਨਾ ਚਾਹੂਗਾ, ਉਹ ਵਾਲਾ ਸੂਟ ਤਾਂ ਆਪਾਂ ਉਸ ਤੇ ਪੰਜ ਸੌ ਰੁਪਏ ਡਿਸਕਾਊਂਟ ਦੇਵਾਂਗੇ।
ਹਾਂਜੀ ਦੋਸਤੋ, ਤੇ ਵਧੀਆ ਵਧੀਆ ਜਿਹੜੇ ਸੂਟ ਆ ਜੀ ਆਨਲਾਈਨ ਵੀ ਮੰਗਵਾ ਸਕਦੇ ਹੋ, ਮਤਲਬ ਵਿਜ਼ਿਟ ਵੀ ਕਰ ਸਕਦੇ ਹੋਗੇ ਤੇ ਆਪਦੇ ਅਕੋਰਡਿੰਗ ਬਜਟ ਤੇ ਹਿਸਾਬ ਨਾਲ ਵੀ ਜਿਹੜੇ ਤੁਸੀਂ ਸੂਟ ਆ ਉਹ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਦੀ ਇਹ ਕਿੱਥੇ ਜੇ ਰਹਿ ਜਾਂਦਾ ਮਾਲਵਾ boutique ਬਠਿੰਡੇ 'ਚ?
ਇਹ ਦੀਦੀ ਸਨ ਸਿਟੀ ਐਨਕਲੇਵ ਕਲੋਨੀ, ਬਾਦਲ ਰੋਡ ਤੇ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਬੈਕ ਸਾਈਡ ਹੈ, ਸ਼ਾਪ ਨੰਬਰ ਅੱਠ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਗੂਗਲ ਤੇ ਸਰਚ ਕਰਕੇ ਤੁਹਾਨੂੰ ਪ੍ਰੋਪਰ ਲੋਕੇਸ਼ਨ ਬਠਿੰਡੇ ਦਾ ਮਾਲਵਾ boutique ਸਰਚ ਕਰਕੇ ਮਿਲ ਜੂਗੀ।
ਠੀਕ ਹੈ ਜੀ। ਹਾਂਜੀ, ਬਾਦਲ ਰੋਡ ਤੇ ਜੀ ਬਠਿੰਡੇ 'ਚ ਹੀ ਰਹਿ ਜਾਂਦਾ ਗਾ ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਜੀ ਤੇ ਆਨਲਾਈਨ ਵੀ ਜਿਹੜੇ ਸੋਹਣੇ ਸੋਹਣੇ ਸੂਟ ਆ ਤੁਸੀਂ ਮੰਗਵਾ ਸਕਦੇ ਹੋ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਦੀਦੀ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਦੀਦੀ।